ਬੋਲੇ ਸੋ ਨਿਹਾਲ।
ਹੋਰ ਜੀ, ਕਿਸ ਤਰ੍ਹਾਂ ਜੀ? ਕਿਸ ਤਰ੍ਹਾਂ ਪ੍ਰਧਾਨ ਜੀ, ਠੀਕ ਹੋ? ਨਾਲ ਹੀ ਨਾਲ ਨਾਲ। ਪਰ ਪਰ ਇੱਕ ਚੀਜ਼ ਮੰਨਦੇ ਹੋ ਨਾ, ਵੇਖ ਲਓ, ਮੈਨੂੰ ਪਤਾ ਇਕੱਲਾ।
ਚੇਅਰਮੈਨ ਸਾਹਿਬ ਕਿੱਥੇ? ਚੇਅਰਮੈਨ ਸਾਹਿਬ।
ਲਓ ਜੀ, ਚਲੋ ਤੁਸੀਂ ਤਾੜੀਆਂ ਮਾਰ ਦਿਓ ਸਾਰੇ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਅਹ ਇੱਥੇ ਬੜੇ ਲੰਮੇ ਸਮੇਂ ਤੋਂ ਡਿਮਾਂਡ ਚੱਲਦੀ ਆ ਰਹੀ ਸੀ ਸ਼ੈੱਡਾਂ ਦੀ, ਕਿਉਂਕਿ ਜਦੋਂ ਬਰਸਾਤ ਹੁੰਦੀ ਸੀ, ਝੋਨਾ ਕਣਕ ਆਉਂਦੀ ਸੀ ਤੇ ਸਾਡੇ ਜਿਹੜੇ ਆੜ੍ਹਤੀ ਭਾਈਚਾਰਾ ਸੀ ਉਹ ਇੱਕ ਦੂਜੇ ਵੱਲ ਵੇਖਦੇ ਸੀ ਤੇ ਰੱਬ ਅੱਗੇ ਅਰਦਾਸਾਂ ਬੇਨਤੀਆਂ ਕਰਦੇ ਸੀ ਵੀ ਸੱਚਿਆ ਪਾਤਸ਼ਾਹ ਬਰਸਾਤ ਨਾ ਪਾਈ, ਫਸਲ ਖਰਾਬ ਹੋ ਗਈ। ਇਹਨਾਂ ਨੇ ਜਦੋਂ ਵੀ ਮੈਨੂੰ ਮੈਨੂੰ ਮਿਲੇ ਆ, ਜਦੋਂ ਵੀ ਮੇਰੇ ਕੋਲ ਆਏ ਨੇ, ਇੱਕੋ ਹੀ ਡਿਮਾਂਡ ਰਹੀ ਵੀ ਸਾਡੇ ਸ਼ੈੱਡ ਪਵਾ ਦਿੱਤੇ ਜਾਣ। ਪਰ ਅੱਜ ਲੰਮੇ ਅਰਸੇ ਤੋਂ ਬਾਅਦ ਮਾਣਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ, ਕਿਉਂਕਿ ਇਹ ਜਿਹੜਾ ਅਰਸਾ ਇਹਨਾਂ ਦਾ ਪੁਰਾਣੀਆਂ ਸਰਕਾਰਾਂ ਵੇਲੇ ਵੀ ਰਿਹਾ, ਇਹਨਾਂ ਦੀ ਜੇ ਸੁਣੀ ਹੈ ਕਿਸੇ ਨੇ ਤੇ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ, ਅਰਵਿੰਦ ਕੇਜਰੀਵਾਲ ਜੀ ਔਰ ਸਾਰੀ ਸਮੁੱਚੀ ਟੀਮ ਸਾਡੀ, ਸਾਡਾ ਚੇਅਰਮੈਨ ਮਾਨਿਕ ਮਹਿਤਾ ਔਰ ਸਾਡੇ ਬਲਦੇਵ ਭਾਜੀ ਹੋਣੀ ਜਿਹੜੇ ਮੰਡੀ ਬੋਰਡ ਦੇ ਐਸਸੀ ਨੇ। ਮੈਂ ਸਮੁੱਚੀ ਅੱਜ ਸਾਰੀ ਆੜ੍ਹਤੀਏ ਭਾਈਚਾਰਿਆਂ ਨੂੰ ਮੁਬਾਰਕਾਂ ਵੀ ਦਿੰਦਾ, ਕਿਉਂਕਿ ਇਹਨਾਂ ਦੀ ਆਸ ਨੂੰ ਅੱਜ ਜਿਹੜਾ ਬੂਰ ਪੈਂਦਾ ਹੋਇਆ ਨਜ਼ਰ ਆ ਰਿਹਾ। ਦੋ ਕਰੋੜ ਦੀ ਲਾਗਤ ਦੇ ਨਾਲ ਦੋ ਸ਼ੈੱਡ ਜਿਹੜੇ ਨੇ ਮੰਡੀ ਦੇ ਵਿੱਚ ਬਣਨ ਜਾ ਰਹੇ ਨੇ, ਜਿਹੜਾ ਸਾਡੇ ਇਹਨਾਂ ਲੋਕਾਂ ਨੂੰ ਉਹਦਾ ਆਸਰਾ ਬਹੁਤ ਵੱਡਾ ਹੋਊਗਾ। ਔਰ ਨਾਲ ਦੇ ਨਾਲ ਜਿਹੜੇ ਪਿਛਲੀ ਵਾਰੀ ਜੋ ਸਾਨੂੰ ਸਬਜ਼ੀ ਮੰਡੀ ਵਾਲਿਆਂ ਦੀ ਡਿਮਾਂਡ ਆਈ ਸੀ ਵੀ ਦੋ ਸ਼ੈੱਡ, ਉਹ ਵੀ ਉਹਨਾਂ ਦੇ ਦੋ ਜਿਹੜੇ ਪਾ ਦਿੱਤੇ ਨੇ। ਉਹਦੇ ਵਿੱਚੋਂ ਆਪਾਂ ਸੋਲਾਂ ਲੱਖ ਰੁਪਈਆ ਜਿਹੜਾ ਉਹ ਸ਼ੈੱਡਾਂ ਦੇ ਵਿੱਚੋਂ ਆਪਾਂ ਬਚਾਇਆ, ਬਚਾ ਕੇ ਉਹ ਵੀ ਜਿਹੜਾ ਸਮਝ ਲਓ ਵੀ ਪਿਛਲੀ ਅੱਗੇ ਕੀ ਹੁੰਦਾ ਸੀ, ਅੱਗੇ ਬਚਤ ਨਹੀਂ ਹੁੰਦੀ, ਅੱਗੇ ਖਰਚਾ ਹੀ ਖਰਚਾ ਹੁੰਦਾ ਹੈ, ਪਰ ਹੁਣ ਆਪਾਂ ਉਹਨਾਂ ਚੋਂ ਵੀ ਬਚਤ ਕਰਾ ਕੇ ਲੋਕਾਂ ਨੂੰ ਜਿਹੜਾ ਹੋਰ ਵਧੀਆ ਸਹੂਲਤਾਂ ਦੇ ਸਕੀ ਉਹ ਕੰਮ ਕਰਨ ਦੇ ਉਪਰਾਲਾ ਕਰ। ਦੇਖੋ, ਮੈਨੂੰ ਤੇ ਇਹ ਆ ਵੀ ਮੈਂ ਆਪਣਾ ਬਟਾਲਾ ਜਿਹੜਾ ਉਹਨੂੰ ਤਰੱਕੀ 'ਚ ਲੈ ਕੇ ਜਾਵਾਂ, ਪਰ ਇੱਕ ਗੱਲ ਕਲੀਅਰ ਆ, ਵਿਰੋਧੀ ਵੀ ਆਪਣੇ ਬਟਾਲੇ ਦੇ ਆਪਣੇ ਪਰਿਵਾਰ ਨੇ, ਠੀਕ ਹੈ ਜੀ। ਚਲੋ ਜੇ ਤੁਹਾਨੂੰ ਲੱਗਦਾ ਵੀ ਉਹਨਾਂ ਦਾ ਕੋਈ ਹਾਜ਼ਮਾ ਖਰਾਬ ਹੈ ਤੇ ਜੇ ਦਵਾਈ ਦਾਰੂ ਦੀ ਵੀ ਲੋੜ ਆ ਵੀ ਜ਼ਰੂਰ ਪਹੁੰਚਾ ਦਿਆਂਗੇ, ਸਾਨੂੰ ਦੱਸ ਦਿਓ। ਸੋ ਕਹਿਣ ਦਾ ਭਾਵ ਇੱਕ ਟੀਮ ਆ, ਟੀਮ ਵਰਕ ਆ, ਉਹ ਵੀ ਆਪਣੇ ਪਰਿਵਾਰ ਦੇ ਜੀ ਨੇ। ਇਹ ਅਸੀਂ ਸਾਰੀ ਟੀਮ ਰਲ ਕੇ ਕੰਮ ਕਰ ਰਹੇ ਹਾਂ। ਇਹਦੇ ਵਿੱਚ ਜੇ ਮੈਂ ਕਹਾਂ ਵੀ ਇਹਦੇ 'ਚ ਸ਼ੈਰੀ ਕਲਸੀ ਦਾ ਯੋਗਦਾਨ ਆ ਕੋਈ, ਜੇ ਮੈਂ ਕਹਾਂ ਵੀ ਇਹਦੇ 'ਚ ਮਾਨਿਕ ਮਹਿਤੇ ਦਾ ਯੋਗਦਾਨ ਆ, ਇਹਦੇ ਵਿੱਚ ਅਸਲ ਯੋਗਦਾਨ ਆ ਜਿਹੜੇ ਬਟਾਲੇ ਦੇ ਲੋਕਾਂ ਨੇ ਸਾਨੂੰ ਇੱਕ ਇੱਕ ਵੋਟ ਪਾਈ ਆ, ਇਹ ਉਹਨਾਂ ਦਾ ਯੋਗਦਾਨ ਆ। ਇਹ ਸਾਰਾ ਸ਼੍ਰੇਅ ਜਿਹੜਾ ਜਿੰਨਾ ਵੀ ਬਟਾਲੇ ਦੀ ਡਿਵੈਲਪਮੈਂਟ ਹੋ ਰਹੀ ਹੈ, ਇਹ ਉਹਨਾਂ ਸਾਰੇ ਲੋਕਾਂ ਦਾ ਵਾ ਜਿਨ੍ਹਾਂ ਨੇ ਆਪਣੀ ਇੱਕ ਇੱਕ ਕੀਮਤੀ ਵੋਟ ਪਾਈ ਸੀ। ਬਸ ਉਹੀ ਵੋਟ ਜਿਹੜੀ ਆ ਉਹਦਾ ਮੈਂ ਕਹਿ ਸਕਦਾ ਵੀ ਜਿਹੜਾ ਅੱਜ ਬਟਾਲਾ ਥੋੜੀ ਦਿੱਖ ਨਜ਼ਰ ਆ ਰਹੀ ਹੈ, ਵੇਖਣ ਨੂੰ ਤਰੱਕੀ 'ਚ ਜਾ ਰਿਹਾ ਹੈ। ਇਹ ਉਹੋ ਹੀ ਮੇਨ ਮਕਸਦ ਹੈ ਜੀ। ਉਹ ਵਿਕਾਸ ਤੇ ਤੁਹਾਡੇ ਸਾਹਮਣੇ, ਜਦੋਂ ਮੈਂ ਬਟਾਲੇ ਦਾ ਐਮਐਲਏ ਬਣ ਕੇ ਆਇਆ, ਉਦੋਂ ਮੂੰਹੋਂ ਬੋਲਾਂ ਬੋਲਦੀਆਂ ਤਸਵੀਰਾਂ ਸੀ। ਆਹੋ ਡੇਰਾ ਰੋਡ ਆ ਜਿਹਦੇ 'ਚ ਇੱਕ ਇੱਕ ਫੁੱਟ ਡੂੰਘੇ ਟੋਏ, ਗੱਡੀਆਂ ਜਿਹੜੀਆਂ, ਟਰੱਕ ਜਿਹੜੇ ਆਉਂਦੇ ਸੀ, ਟਰੈਕਟਰ ਟਰਾਲੀਆਂ ਜਿਹੜੀਆਂ ਆਉਂਦੀਆਂ ਸੀ, ਇੱਥੇ ਰਾਹ 'ਚ ਕਈ ਖਿਲਰੀਆਂ ਨਜ਼ਰ ਆਉਂਦੀਆਂ ਸੀ ਵੀ ਕਿਉਂਕਿ ਲੋਡ ਜ਼ਿਆਦਾ ਹੁੰਦਾ ਸੀ ਤੇ ਸੜਕਾਂ ਜਿਹੜੀਆਂ ਭਾਰ ਨਹੀਂ ਝੱਲਦੀਆਂ। ਔਰ ਉਸ ਤੋਂ ਬਾਅਦ ਇੰਟਰਨਲ ਆ ਜਾਓ ਤੁਸੀਂ, ਤੁਹਾਡੇ ਸਾਹਮਣੇ ਸਟੈਪ ਬਾਏ ਸਟੈਪ ਜਿਹੜਾ ਬਟਾਲਾ ਪਰਮਾਤਮਾ ਦੀ ਕਿਰਪਾ ਨਾਲ, ਕਿਉਂਕਿ ਉਹਦੇ ਓਟ ਆਸਰੇ ਤੋਂ ਬਿਨਾਂ ਪੱਤਾ ਨਹੀਂ ਹਿਲਦਾ। ਜਦੋਂ ਤੁਹਾਡੇ ਸਾਥੀ ਚੰਗੇ ਹੋਣ, ਚੜ੍ਹਦੀ ਕਲਾ ਵਾਲੀ ਸੋਚ ਰੱਖਦੇ ਹੋਣ, ਤੇ ਪਰਮਾਤਮਾ ਆਪੇ ਹੀ ਚੜ੍ਹਦੀ ਕਲਾ ਦੇ ਵਿੱਚ ਲੈ ਕੇ ਜਾਂਦਾ। ਅੱਜ ਬਟਾਲਾ ਵਾਸੀ ਸਾਰੇ ਚੜ੍ਹਦੀ ਕਲਾ 'ਚ ਆ, ਵੱਡੇ ਭਰਾ ਸਾਰੇ ਅਫਸਰ ਲੱਗੇ ਨੇ, ਸੋ ਖੁਸ਼ੀ ਹੈ। ਰਾਤ ਦਿਨ ਮਿਹਨਤ ਕਰਨ ਵਾਲੇ ਚੇਅਰਮੈਨ ਲੱਗੇ ਨੇ, ਸਮੁੱਚੀ ਟੀਮ ਆ, ਪ੍ਰਧਾਨ ਲੱਗੇ ਨੇ ਸਾਰੇ, ਕਿਉਂਕਿ ਇਹ ਮਿਹਨਤ ਕਸ਼ ਜਿਹੜੇ ਲੋਕ ਨੇ ਉਹ ਸਾਰੀ ਸਾਡੀ ਟੀਮ ਆ, ਉਹਦਾ ਨਤੀਜਾ ਜਿਹੜਾ ਉਹ ਤੁਹਾਡੇ ਸਾਹਮਣੇ।